ਜ਼ੂਮ ਕਰ ਲਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog ਦੇ ਵਿੱਚ। ਗਾਇਸ, ਕਿਵੇਂ ਹੋ? ਮੈਂ ਤੁਹਾਨੂੰ ਦੱਸਦੀ ਨਹੀਂ ਹੋਊਂਗੀ, ਮੈਂ ਨਾ ਉੱਧਰ ਕੋਈ ਕੰਮ ਸੀਗਾ, ਉੱਧਰ ਮੈਂ ਥੋੜਾ ਬੰਦ ਕੀਤਾ ਸੀਗਾ, ਹਨਾ। ਆਪਾਂ ਦੇਖ ਰਹੇ ਸੀਗੇ। ਗਾਇਸ, ਸਪੋਰਟਸ ਦੋ ਸਾਡੀ ਵੀਡੀਓਜ਼ ਨੂੰ। ਆ ਦੇਖੋ, ਮੰਮਾ ਨੇ ਹੇਅਰ ਕੱਟ ਕਰਾਇਆ ਸੀਗਾ, ਬਹੁਤ ਹੀ ਈਜ਼ੀ ਹੈ। ਅਸੀਂ ਉੱਥੇ ਗਏ ਸੀਗੇ, ਆਹ ਦੇਖੋ ਸ਼ੂਟਿੰਗ ਮਾਈ। ਬਸ ਤੁਹਾਡੀ ਸਪੋਰਟ ਚਾਹੀਦੀ ਹੈ ਸਾਨੂੰ। ਹੈਲੋ ਪਾਪਾ, ਕਿਵੇਂ ਹੋ? ਟਾਈਮ ਹੋ ਗਿਆ 8:30 ਤੇ ਸਾਹਿਬ ਹੁਣ ਉੱਠਿਆ, ਸਾਹਿਬ ਬ੍ਰਸ਼ ਕਰ ਰਿਹਾ ਹੈ, ਮੰਮਾ ਬੋਇਲ ਕਰ ਰਿਹਾ ਹੈ ਗਰਮ ਪਾਣੀ। ਇੱਧਰ ਇਹ ਔਰੇਂਜ ਕੱਟ ਰਿਹਾ ਮੰਮਾ, ਕਿਉਂਕਿ ਮੈਂ ਲੈ ਕੇ ਨਹੀਂ ਜਾਂਦੀ। ਇਹ ਕਿਹਦਾ? ਓ ਔਰੇਂਜ ਹੈ।
ਮੰਮੀ, ਫੋਕ ਵੀ ਭੇਜ ਦਿਆ ਕਰੋ।
ਅੱਛਾ, ਆ ਦੇਖੋ ਕੀਵੀ, ਮਾਈ ਫੇਵਰਿਟ।
ਫੋਕ।
ਮੈਨੂੰ ਚੱਕ ਕੇ ਤੁਹਾਨੂੰ ਦਿਖਾਉਣਾ।
ਸਿੱਟਣਾ ਨਹੀਂ।
ਮੇਰੇ ਮੂੰਹ ਪਰ।
ਨਹਾ ਕੇ ਆ ਭੱਜ ਕੇ।
ਅੱਗ ਵੀ ਚੱਲਦੇ ਸੀਗੇ, ਮੱਚ ਨਾ ਅੱਗ ਲਾਈ।
ਹੈ ਨਾ, ਫਿਰ ਆਪਾਂ ਬਾਅਦ ਚ ਮਿਲਦੇ ਆ। ਮੈਂ ਡਰੈਸ ਤਾਂ ਪਾ ਹੀ ਲਈ, I card, belt ਤੇ ਸਵੈਟਰ ਪਾਣਾ।
I card ਕਿੱਥੇ?
ਸਵੈਟਰ ਮੇਰਾ।
I card ਕਿੱਥੇ ਆ?
ਮੈਂ ਕਿਹਾ I card, belt ਹਜੇ ਪਾਈ ਨਹੀਂ। ਸਵੈਟਰ ਮੇਰਾ ਅਲਮੀਰਾ ਚ ਹੈ, ਉੱਥੋਂ ਕੱਢ ਕੇ ਫਿਰ ਆਪਾਂ ਪਾਉਂਦੇ ਆ।
ਝੂਠ ਬੋਲਦੇ ਨੇ।
ਗਾਇਸ, ਇਹਦੀ ਗੱਲਾਂ ਚ ਨਾ ਆਇਆ ਨਾ ਕਰੋ। ਆ
ਗਾਇਸ, ਇਹਦੀ ਗੱਲਾਂ ਤੇ ਆਇਆ ਕਰੋ।
ਮੈਂ ਸ਼ੂਜ਼ ਤੇ ਚੜ ਗਈ।
ਪਾਪਾ ਨੂੰ ਦੱਸ ਕੇ ਆਉਣਾ ਪਾਪਾ।
ਤੇਰੇ ਤੇ ਨਹੀਂ, ਆਪਦੇ ਤੇ।
ਇਹ ਮੇਰੇ ਸ਼ੂਜ਼ ਹੀ ਨਹੀਂ ਹੈਗੇ ਇੱਥੇ। ਆਹ ਮੇਰੇ ਸ਼ੂਜ਼।
ਗਾਇਸ, ਇੱਕ ਪਾਊਚ ਮੇਰਾ ਸੀਗਾ ਉਧਰਲੇ ਪਾਸੇ, ਇੱਕ ਪਾਊਚ ਸਾਈ ਦਾ। ਮੈਂ ਦੋਨਾਂ ਤੇ ਹੀ ਚੜ ਗਈ, ਸਾਹਿਬ ਨੂੰ ਦੱਸਣਾ ਨਹੀਂ। ਗਾਇਸ, ਧੁੰਦ ਦੇਖੋ ਕਿੰਨੀ ਪੈ ਰਹੀ ਹੈ। ਓ ਮਾਈ ਗॉड, ਗਾਇਸ, ਧੁੰਦ ਦੇਖੋ।
ਕਿੰਨੀ ਜ਼ਿਆਦਾ ਤਰੇਲ ਆ, ਫੋਗ ਆ। ਦੇਖੋ ਮੈਂ ਖੜੀ। ਫਿਰ ਤੁਹਾਨੂੰ ਬਾਅਦ ਚੋਂ ਮਿਲਦੇ ਆ। ਓਕੇ, 5 ਡਿਗਰੀ ਹੋ ਗਿਆ ਟੈਂਪਰੇਚਰ ਗਾਇਸ। ਫਿਰ ਤੁਹਾਨੂੰ ਤਿਆਰ ਸ਼ਿਆਰ ਹੋ ਕੇ ਫਿਰ ਦੁਬਾਰਾ ਤੋਂ ਮਿਲਦੇ ਆ।
ਚੱਲ ਪਏ ਜੀ, ਚੱਲ ਪਏ, ਰਵਾਨਗੀ ਬਾਦੀ ਸਕੂਲ ਨੂੰ। ਠੰਡ, ਧੁੰਦ, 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 ਧੁੰਦ। ਗੱਡੀ ਤਾਂ ਪੂਰੀ ਧੋਤੀ। ਓ ਮੀਂਹ ਵਾਂਗੂ ਡਿੱਗੀ ਜਾਂਦੀ ਆ। ਮੀਂਹ ਪੈ ਗਿਆ ਮੀਂਹ। ਵੈਸਲੀਨ ਲਾਈ ਸੀ ਲਿਪਸ ਤੇ? ਭੱਜ ਕੇ ਜਾ ਫਿਰ। ਹਜੇ ਪਾਪਾ ਅੱਗੇ ਕਰਨਗੇ ਗੱਡੀ, ਭੱਜ ਭੱਜ। ਗੁੰਨੂ ਨੇ ਹਮੇਸ਼ਾ ਦੂਜਾ ਗੇੜਾ ਲਾਉਣਾ ਹੀ ਹੁੰਦਾ ਹੁੰਦਾ। ਹਾਂਜੀ। ਆਨਾ ਸੈਬੂ ਨੇ ਮੂੰਹ ਬੰਨਿਆ ਗੁੰਡਿਆਂ ਵਾਂਗੂ। ਮੀਂਹ ਪੈ ਰਿਹਾ ਮੀਂਹ, ਅੱਜ ਤਰੇਲ ਨਹੀਂ ਪੈ ਰਹੀ। ਬਾਏ ਸੈਬੂ। ਸੈਬੂ ਗੁੰਡਾ ਬਣ ਕੇ ਜਾਂਦਾ ਸਕੂਲ ਚ ਅੱਜ ਕੱਲ। ਪਿੱਛੇ ਹੋ ਜਾ ਪਿੱਛੇ। ਹੋਰ ਕੀ ਕਰਨਾ ਤੂੰ? ਹਾਏ ਹਾਏ ਹਾਏ, ਇੰਨੀ ਠੰਡ, ਇੰਨੀ ਠੰਡ, ਇੰਨੀ ਧੁੰਦ।
ਬਾਏ ਬਾਬਾ।
ਬਾਏ, ਧਿਆਨ ਨਾਲ ਜਾਈਓ। ਬਾਏ। ਇਹਨੂੰ ਲੈ ਜਾ ਨਾਲ।
ਲਓ ਜੀ, ਅੱਜ ਵੀ ਧੁੱਪ ਧੱਪ ਨਹੀਂ ਨਿਕਲਦੀ ਲੱਗਦੀ ਤੇ ਆਪਾਂ ਰੈਡੀ ਸ਼ੈਡੀ ਹੋ ਕੇ ਮਾੜਾ ਜਿਹਾ ਗੇੜਾ ਲਾ ਕੇ ਆਉਂਦੇ ਬਾਜ਼ਾਰ ਦਾ, ਥੋੜਾ ਜਿਹਾ ਕੰਮ ਸੀਗਾ। ਮੈਂ ਕਿਹਾ ਜਨਾਬ ਜੀ ਚੱਲਦੇ ਆ, ਠੰਡ ਡਿੱਕੀ ਗਏ ਤਾਂ ਬਸ ਫਿਰ ਸਾਰਾ ਕੁਛ ਆਈਂ ਰਹਿ ਜਾਊਗਾ। ਨਿਕਲਣਾ ਤਾਂ ਪੈਣਾ ਹੀ ਆ ਰਜਾਈਆਂ ਚੋਂ। ਫਿਰ ਆਪਾਂ ਜਾਣਾ, ਤੁਹਾਨੂੰ ਪਤਾ ਨਾ ਸਾਰਿਆਂ ਨੂੰ, ਜਲਦ ਦੱਸਾਂਗੇ, ਰਸਤੇ 'ਚ ਹੀ ਮਿਲਾਂਗੇ। ਅੱਜ ਅਸੀਂ ਸੈਰ ਕਰ ਰਹੇ ਹਾਂ, ਸੈਰ ਕਦੇ ਕੀਤੀ ਨਹੀਂ ਨਾ, ਉਹ ਵੀ ਇੰਨੀ ਦੂਰ ਆ ਕੇ ਘਰ ਤੋਂ। ਗੱਡੀ ਆਪਾਂ ਉਧਰ ਲਾ ਜਾਂਦੀ।
ਬਾਹਲੀ ਦੂਰ ਲਾ ਕੇ ਆਏ ਸੀ।
ਯੈਸ, ਤੁਰ ਤੁਰ ਕੇ ਜਾਂਦੇ ਹਾਂ ਅੱਜ ਆਪਾਂ, ਘੁੰਮੀ ਘੁੰਮੀ ਕਰਦੇ ਹਾਂ। ਲੋ ਜੀ, ਉਹ ਖੜੀ ਆ ਆਪਣੀ ਸਫਾਰੀ, ਲੈ ਕੇ ਚੱਲਦੇ ਆ। ਦੇਖੋ ਇੰਨੀ ਮਿੱਟੀ 'ਚ ਖੜਾ ਕੇ ਗਏ ਸੀ, ਸਾਰੇ ਸ਼ੂਜ਼ ਗੰਦੇ ਹੋ ਗਏ।
जब हम हस्बैंड वाइफ बाहर आए हो तो कुछ तो बनता है, थोड़ा बहुत खाना, भूख तो लगती है देख देख के। ਇਹ ਨਿਊ ਖੜਨ ਲੱਗਿਆ ਆਪਣੇ ਇੱਥੇ ਫੇਜ਼ 3 ਦੀ ਮਾਰਕੀਟ 'ਚ। ਜਨਾਬ ਜੀ ਕਹਿੰਦੇ ਟਰਾਈ ਕਰੀਏ ਕੁਛ। ਹਜੇ ਮੈਨੂੰ ਲੱਗਦਾ ਤਿਆਰੀਆਂ ਸ਼ਿਆਰੀਆਂ ਹੀ ਹੋ ਰਹੀਆਂ, ਦੇਖੋ ਮਿਲੂਗਾ ਜਾਂ ਨਹੀਂ। ਕੀ ਕਹਿੰਦੇ, ਕੀ ਕੁਛ ਆ ਪੁੱਛਣ ਗਏ ਸੀ ਜਨਾਬ ਜੀ, ਕੀ ਕੁਛ ਆ ਉਹਨਾਂ ਦੇ, ਕਿਉਂਕਿ ਆਪਾਂ ਫਸਟ ਟਾਈਮ ਆਏ ਆ, ਫਸਟ ਟਾਈਮ ਵਿਜ਼ਿਟ ਕੀਤਾ। ਨਿਊ ਵੈਨ ਬਣਾ, ਦੇਖੋ ਵੈਨ ਦੇ ਵਿੱਚ ਹੀ ਸਾਰਾ ਸਿਸਟਮ ਤਿਆਰ ਕਰੀ ਬੈਠੇ ਆ। ਪਹਿਲਾਂ ਤਾਂ ਆਪ ਦੇਖਣਗੇ, ਬਸ ਨਹੀਂ ਪਸੰਦ ਆਇਆ ਤਾਂ ਫਿਰ ਕਿਆ ਹੁਆ। ਮੈਨੂੰ ਦੱਸ ਕੇ ਨਹੀਂ ਗਏ, ਦੇਖੀ ਲੈ ਖੜਖੜਾ ਕੇ ਮੁੜ ਗਏ ਕਿ ਫੋਟੋ ਨਹੀਂ ਖਿੱਚੀ ਗਈ ਸੀ। ਮੈਂ ਕਿਹਾ ਮੈਨੂੰ ਲੈ ਆਓ, ਫੋਟੋ ਖਿੱਚ ਕੇ ਲਿਆਏ ਸੀਗੇ ਤੇ ਹੁਣ ਦੁਬਾਰਾ ਮੈਨੂੰ ਲੈਣ ਚਲੇ ਗਏ। ਘਰ ਵਾਲਾ ਹੋਵੇ ਤਾਂ ਇਹੋ ਜਿਹਾ। ਅਰੇ ਕਿਆ ਹੋ ਗਿਆ ਰੇ, ਕਿਆ ਹੋ ਗਿਆ ਰੇ?
ਰੋਲ ਵੀ ਹੈਗੇ ਆ ਭਾਜੀ ਕੋਲ, ਰੋਲ ਨਹੀਂ ਲਿਖਿਆ ਹੋਇਆ, ਰੋਲ ਵੀ ਹੈਗੇ ਕਹਿੰਦੇ।
ਪਹਿਲਾਂ ਮੁੜ ਕਿਉਂ ਗਏ ਸੀ?
ਫੋਟੋ ਖਿੱਚੀ ਸੀ, ਖਿੱਚੀ ਨਹੀਂ ਗਈ।
ਮੈਨੂੰ ਲੱਗਿਆ ਸੀ ਕਰਤੇ ਘਬਰਾਟੇ। ਲਓ ਜੀ ਮੈਂ ਦੇਖ ਕੇ ਮਿਲਦਾ ਤੁਹਾਨੂੰ। ਲਓ ਜੀ ਬਾਹਰ ਨਿਕਲਿਆ ਆਪਾਂ, ਓਪਨ ਚ ਉਹ ਖੜੀ ਆਪਣਾ ਝੋਟਾ।
2:30 ਵਜੇ ਜਵਾਕਾਂ ਨੂੰ ਲੈਣਾ ਭਾਜੀ ਕੋਲ ਲੈ ਕੇ। 2:30 ਵਜੇ ਮੈਂ ਕਿਹਾ ਜਵਾਕਾਂ ਨੂੰ ਲੈ ਨਹੀਂ ਸਾਰੇ।
ਆ ਦੇਖੋ ਕੀ ਲਿਖਿਆ, ਕਹਿੰਦੇ ਖਾਓ ਪੀਓ ਐਸ਼ ਕਰੋ, ਛੇਤੀ ਬਣਾ ਯਾਰ, ਚਿਕਨ ਸ਼ਿਕਨ ਦੇਸੀ ਸਵੈਗ, ਫੋਟੋ ਖਿੱਚੋ। ਘੈਂਟ ਲਿਖਿਆ, ਘੈਂਟ ਤਿਆਰ ਕੀਤੀ ਆ, ਘੈਂਟ ਤਿਆਰ ਕੀਤੀ ਆ।
ਕਿੰਨਾ ਸੋਹਣਾ ਲਿਖਿਆ।
ਵੀ ਆਰ ਓਪਨ.
ਫੋਟੋ ਖਿੱਚੋ, ਫੋਟੋ ਖਿੱਚਦੇ ਆਪਾਂ। ਆਈ ਚੱਲ। ਮੂਸੇ ਵਾਲੇ ਦੀ ਫੋਟੋ ਵੀ ਲੱਗੀ ਹੈ ਪਰਲੇ ਪਾਸੇ।
ਕਹਾਂ ਪੇ? ਅੰਦਰ ਆਪਣਾ ਰੈਡੀ ਹੋ ਰਿਹਾ, ਆਪਾਂ ਇੱਥੇ ਵੇਟ ਕਰ ਰਹੇ ਆ।
ਕਰੰਚੀ Burger
ਪਿਛਲੀ ਵਾਰ ਆਪਾਂ ਹੋ ਉੱਥੇ ਆਏ ਸੀ, ਉਹਦੇ ਉੱਪਰ ਬਹਿ ਕੇ ਖਾ ਕੇ ਗਏ ਸੀ ਨਾ।
ਕਿਵੇਂ ਹੋਊਗਾ ਓਏ?
ਕੁਛ ਨਵਾਂ ਆਉਣਾ ਚਾਹੀਦਾ, ਟਰਾਈ ਤਾਂ ਕਰਨਾ ਚਾਹੀਦਾ।
ਕਰੰਚੀ Burger ਫਿਰ ਨਵਾਂ।
ਕਰਾ ਲਓ ਕਰਾਉਣਾ ਤਾਂ ਕਰਾਉਣਾ। ਉਹ ਕਹਿੰਦੇ ਨਾ ਜਿੰਨੀ ਨਵੀਂ ਜਗ੍ਹਾ ਟਰਾਈ ਕਰੋ ਹਰ ਇੱਕ ਚੀਜ਼ ਨਵੀਂ ਮਿਲਦੀ ਹੈ। ਫਸਟ ਟਾਈਮ ਦੇਖਿਆ ਇਦਾਂ ਦਾ ਗਾਰਲਿਕ ਬ੍ਰੈਡ।
ਇਹ ਤਾਂ ਸਿੰਪਲ ਜਿਹਾ ਦੇ ਦਿੰਦੇ ਕੱਢ ਕੇ ਪੈਕੇਟ 'ਚ।
ਹਾਂ ਆਪਾਂ ਕਿੱਥੇ ਖਾਧੇ ਸੀ ਨਾ, ਆਪਾਂ ਛੱਡ ਕੇ ਆਏ ਸੀਗੇ। ਸਿੰਪਲ ਬਸ ਉਹਨਾਂ ਨੇ ਬ੍ਰੈਡ ਦੇ ਉੱਪਰ ਗਾਰਲਿਕ ਵਾਲਾ ਬਟਰ ਦੇ ਵਿੱਚ ਗਾਰਲਿਕ ਮਿਕਸ ਸੀ, ਉਹ ਲਾ ਕੇ ਦੇਤਾ ਫਿੱਕਾ ਜਿਹਾ, ਲਾਲੀ ਤੇ, ਲਾਲੀ ਸਵੀਟ ਹਾਊਸ ਤੇ ਅਸੀਂ ਉੱਥੇ ਛੱਡ ਕੇ ਹੀ ਆ ਗਏ ਸੀ।
ਹਾਂ, ਜਦੋਂ ਗਾਲਾਂ ਕੱਢ ਕੇ ਆਏ ਸੀ ਉਹਨਾਂ ਨੂੰ।
ਵਾਓ, ਵੇਖਣ ਚ ਬਹੁਤ ਯਮੀ ਯਮੀ ਲੱਗਦਾ, ਖਾ ਕੇ ਦੇਖਦੇ ਹਾਂ। ਪਾਣੀ ਆ ਗਿਆ ਮੂੰਹ 'ਚ। ਕਿਵੇਂ ਆ? ਖਾਓ, ਤੁਹਾਡੀ ਫੇਵਰੇਟ ਸੌਸ ਵੀ ਹੈ।
ਆਹ ਤਾਂ ਲੋੜ ਹੀ ਨਹੀਂ ਪੈਣੀ ਚਟਨੀਆਂ ਚੁਟਨੀਆਂ ਦੀ।
ਦੱਸੋ ਕੈਸਾ ਹੈ? ਅੱਛਾ,
ਕੀ ਬਾਤ ਆ ਬਾਬੇ। Burger ਦੇਖੋ, ਕਰੰਚੀ Burger ਹੈ ਇਹ।
Very tasty.
ਕਿਵੇਂ ਲੱਗਿਆ?
ਫਸਟ ਟਾਈਮ ਖਾਇਆ ਇਹ ਵੀ ਬਾਈ ਦੇ ਕਹਿਣ ਤਰ੍ਹਾਂ।
<laughs> ਬਾਈ ਦੀ ਤਾਰੀਫ ਅਸੀਂ ਕਰਤੀ ਬਿਨਾਂ ਕੈਮਰੇ ਤੋਂ।
ਗਾਰਲਿਕ ਬ੍ਰੈਡ ਵੀ ਪਹਿਲਾਂ ਹੀ ਖਾਧਾ ਸੀਗਾ,
ਬਹੁਤ ਸਵਾਦ ਬਣਾਉਂਦੇ ਯਾਰ, ਟਰਾਈ ਕਰੋ। ਫੇਜ਼ 3 'ਚ ਹੀ ਖੜੇ ਆ ਆਪਣੇ ਘਰ ਕੋਲੇ।
ਹੁਣ ਅਸੀਂ ਜ਼ਿਆਦਾਤਰ ਇੱਥੇ ਦਿਖਿਆ ਕਰਾਂਗੇ।
ਆਹ ਟਰੱਕ ਵਾਲੇ ਨਾਲੋਂ ਸਹੀ ਹੈ,
ਅੱਜ ਫਸਟ ਟਾਈਮ ਆਏ ਆ ਤੇ ਅੱਗੇ ਜ਼ਿਆਦਾਤਰ ਇੱਥੇ ਹੀ ਦਿਖਾਂਗੇ।
ਰੇਟ ਵੀ ਸਹੀ ਹੈ।
ਹੌਲੀ ਹੌਲੀ ਸਾਰਾ ਕੁਝ ਟਰਾਈ ਕਰ ਲੈਣਾ ਆਪਾਂ। ਦੋ ਪਲੇਟਾਂ ਆਪਾਂ ਵਿਹਲੀਆਂ ਕਰਤੀਆਂ ਜੀ।
ਬੈਠੇ ਹੋਰ ਆਰਡਰ ਕਰਤਾ ਕਿ
ਦੇਖੋ, ਯੂਨੀਕ ਅਲੱਗ ਟੇਸਟ ਸੀ, ਮਜ਼ਾ ਆ ਗਿਆ, ਮਜ਼ਾ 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 ਮਜ਼ਾ। ਅਗਲਾ ਆਰਡਰ ਆਪਣਾ ਆ ਰਿਹਾ ਵੇਟਿੰਗ 'ਚ। ਇਕੱਠੀਆਂ ਕਰ ਦੋ। ਇਹ ਚਟਨੀਆਂ ਵੀ ਆਪ ਬਣਾਉਂਦੇ ਆ ਨਾ, ਘੈਂਟ।
ਯਾ ਇਹ ਸਹੀ ਹੈ,
ਅੱਛਾ ਸੀ। ਉਹ ਵੀ ਕਹੀ ਜਾਂਦੇ ਕੋਈ ਹੋਰ ਆਇਆ, ਕਹਿੰਦੇ ਉਹਨਾਂ ਨੇ ਬੱਚੇ ਚੱਕਣੇ ਆ, ਅਸੀਂ ਵੀ ਬੱਚੇ ਚੱਕਣੇ ਆ ਭਾਈ। ਬੱਚੇ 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 ਸਾਡੇ ਕਹਿਣਗੇ ਲੇਟ ਕਰਾਤਾ ਹੈ ਪਾਪਾ, ਲੇਟ ਆਏ ਆ। ਫਿਰ ਸਭੂ ਆ ਕੇ ਕਹੂਗਾ ਤੁਸੀਂ ਪਾਪਾ ਨੂੰ ਜਲਦੀ ਭੇਜਿਆ ਕਰੋ, ਪਾਪਾ ਲੇਟ ਆਏ ਆ।
ਜਲਦੀ ਭੇਜਿਆ ਕਰੋ।
ਪਹੁੰਚ ਗਏ ਸਰ। ਤੇ ਸਰ क्या आया है? ये सॉस के साथ आया है रोल।
ਘਰ ਵਾਲੀ ਚਟਨੀਆਂ ਸਵਾਦ ਆ ਬਈ।
ਜਰਾ
ਆ ਪਾ ਦੋ ਵੀਰੇ, ਸੌਸ ਹੈਗੀ ਆ ਤਾਂ ਹੋਰ ਦੋਵੇਂ ਪਾ ਦੋ ਭਾਵੇਂ।
ਗ੍ਰੀਨ ਵਾਲੀ ਜੀ।
ਚੱਕ।
ਪਾ ਦੇ ਸਕੈਨਰ ਆ ਬਾਹਰਲਾ। ਬਹੁਤ ਸਵਾਦ ਸੀ, ਨਜ਼ਾਰਾ ਆ ਗਿਆ ਬਾਈ।
ਕਿੰਨੇ ਹੋ ਗਏ?
ਆਸੇ ਪਾਸੇ ਵਾਲੇ ਫੇਲ ਕਰਤੇ। ਕਿੰਨੇ ਰੁਪਏ ਹੋ ਗਏ?
230 ਹੋ ਗਏ ਸਰ। ਉਹ ਆ ਇੱਕ ਤਾਂ ਉਹਦਾ ਵਿਆਹ ਨਹੀਂ ਗੱਡੀ ਜੀ ਕੱਟੀ
100 ਦਾ ਰੋਲ। ਇਹ ਪਨੀਰ ਰੋਲ ਸੀ ਆਪਣਾ, ਕੋਈ ਦਿੱਕਤ ਨਹੀਂ। ਵਾਓ, ਕਬੂਤਰ ਕਿੱਡੇ ਘੈਂਟ।
ਹਾਂ, ਮਿਲ ਜੂੰਗੀ।
ਜ਼ੂਮ ਕਰ ਲਓ।
ਹਾਂ, ਕੋਈ ਨਾ, ਆ ਜਾਓ। ਸੂਰਜ ਦੇਵਤਾ ਜੀ ਨੇ Bathinda ਏ 'ਚ ਦਰਸ਼ਨ ਦੇ ਤੇ ਅੱਜ ਫੇਰ। ਦੇਖੋ, ਬਰਡਸ ਨੂੰ ਵੀ ਖੁੱਲੀ ਛੁੱਟੀ ਮਿਲ ਗਈ, ਥੋੜੀ ਜਿਹੀ ਧੁੱਪ ਨਿਕਲੀ ਆ ਤਾਂ ਵੇਖੋ ਕਿਵੇਂ ਉੱਡ ਰਹੀਆਂ ਡਾਰਾਂ ਦੀਆਂ ਡਾਰਾਂ।
ਬਹੁਤ ਲੇਟ ਹੋ ਧੁੱਪ ਨਿਕਲੀ ਹੈ।
ਵਾਓ,
ਆਹ ਪਤਾ ਨਹੀਂ ਕੀ ਹੈ, ਬੱਸਾਂ ਇੱਧਰ ਦੀ ਜਾ ਰਹੀਆਂ।
ਧੁੱਪ ਦਾ ਆਨੰਦ ਲੈ ਰਹੇ ਆ। ਅਸੀਂ ਖੜੇ ਆ ਹਨੂਮਾਨ ਚੌਂਕ 'ਚ ਤੇ ਦੇਖੋ ਬੱਸਾਂ
ਹਾਂ, ਬੱਸ ਦੇਖੋ ਕਿੱਧਰੋਂ ਆਉਂਦੀ ਲੈ, ਦੇਖਿਆ ਕਿੱਧਰ ਦੀ ਵਾੜੀ ਆਉਣੇ,
ਚੱਕ। ਉਹ ਕਹਿੰਦਾ ਉਹਦੇ ਤੋਂ ਮੂਹਰੇ ਮੈਂ ਨਿਕਲ ਜਾਣ, ਜਾਮ ਲੱਗ ਜੂਗਾ।
ਫਿਰ ਅੱਗੇ ਜਾ ਮਿਲੂਗਾ ਨਾ ਇਹਨਾਂ ਨੂੰ ਸਾਰਿਆਂ ਨੂੰ। ਉਹ ਉੱਥੋਂ ਰਾਹ ਸਿੱਧੀ ਜਾਂਦੀ ਹੈ ਬੱਸ, ਉਹ ਬੰਦ ਕੀਤਾ ਹੋਇਆ ਉਹਨਾਂ ਨੇ, ਉਹ ਦੇਖੋ ਬੈਰੀਕੇਡ ਲਾ ਰੱਖੇ ਆ।
ਹਾਂ, ਬੱਸਾਂ ਵਾਲਿਆਂ ਨੂੰ ਤੰਗ ਕਰਦੇ ਆ। ਪੈਟਰੋਲ ਪੰਪ ਵਿੱਚ ਦੀ ਕੱਢੀ ਜਾਂਦਾ ਲੈ ਬਾਈ। ਫਿਰ ਕਿਸੇ ਦੇ ਗੱਡੀ ਵਾਲੇ ਚ ਮਾਰਦਾ, ਫਿਰ ਦੂਜੇ ਦਾ ਕਸੂਰ ਹੈ ਨਾ। ਆਪਦੀ ਗਲਤੀ ਤਾਂ ਕਦੇ ਮੰਨਦੇ ਹੀ ਨਹੀਂ ਇਹ।
ਵਧੀਆ ਨਾ ਵਧੀਆ।
ਇੱਕ ਮੇਰੇ ਘਰ ਵਾਲੇ ਨੂੰ ਬਹੁਤ ਜਾਣੇ ਮੰਨਦੇ ਆ, ਕੀ ਕਰਾਂ। ਵਧੀਆ ਜਨਾਬ, ਵਧੀਆ ਜਨਾਬ, ਬਸ ਠੀਕ ਹੈ ਜਨਾਬ, ਠੀਕ ਹੈ ਜਨਾਬ।
ਹੱਲੇ ਇਹਨੇ ਤਾਂ
ਟੱਪ ਜਾਣਾ ਮੈਡਮ। ਅਰੇ
ਬੱਸਾਂ ਵਾਲੇ ਫਿਰ ਕਿੱਥੋਂ ਚੜਾਉਣਗੇ?
ਉਹ ਪਿੱਛੇ ਤਾਂ ਜਾਮ ਤਕੜਾ ਲੱਗਿਆ ਪਿਆ।
ਜਾਮ ਜਾਮ ਜਾਮ, ਅੱਜ ਕਾਹਦਾ ਜਾਮ ਆ? ਸਮਝ ਤੋਂ ਬਾਹਰ ਆ।
Bathinda ਏ ਉਹੀ ਲੱਗ ਜਾਂਦੇ ਹੁਣ।
Bathinda ਏ ਤਾਂ ਬਾਹਲੇ ਲੱਗਦੇ ਆ, ਹਜੇ ਤੱਕ ਵੀ ਲੜੀਆਂ ਨਹੀਂ ਲਾਈਆਂ ਸਾਈਡਾਂ ਤੋਂ ਪੂਰਾ।
ਆ ਦੇਖੋ ਕਿੱਥੇ ਤੱਕ ਲਾਈਨ ਆ ਜਾ।
ਹਾਂ, ਬਹੁਤ ਟ੍ਰੈਫਿਕ ਹੋਇਆ ਪਿਆ, ਜਾਮ। ਗੱਡੀ ਦਾ ਤਾਂ ਹੀ ਔਖਾ ਹੋ ਜਾਂਦਾ ਨਾ, ਵਹੀਕਲ ਤਾਂ ਫਿਰ ਵੀ ਛੇਤੀ ਨਿਕਲ ਜਾਂਦਾਗਾ, ਬਟ ਗੱਡੀ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਦੇਖੋ ਸਾਰੇ ਵਾਲੀ ਲਾਈਟਸ ਵਾਲੇ ਖੰਭਿਆਂ ਦੇ ਉੱਪਰ ਦੇਖੋ ਕਬੂਤਰ ਹੀ ਕਬੂਤਰ ਬੈਠੇ ਆ। ਬਰਡ ਹੀ ਬਰਡ, ਬਰਡ ਹੀ ਬਰਡ, ਬਰਡ ਹੀ ਬਰਡ ਹੋਈ ਪਈ ਆ। ਪੰਛੀ ਆਜ਼ਾਦ ਹੋ ਗਏ ਅੱਜ ਜੀ ਪੰਛੀ। ਦੇਖੋ ਧੁੱਪ ਦਾ ਆਨੰਦ ਲਿਆ ਸਾਰੇ ਪੰਛੀਆਂ ਨੇ ਅੱਜ ਤਾਂ। ਇੰਨੇ ਪੰਛੀਆਂ ਨੂੰ ਆਜ਼ਾਦ ਕਰਵਾਇਆ ਰੱਬ ਨੇ ਠੰਡ ਤੋਂ। ਸਹੀ ਹੈ ਨਾ? ਥੋੜੀ ਜਿਹੀ ਵੀ ਧੁੱਪ ਨਿਕਲਦੀ ਹੈ, ਹਰ ਬੰਦਾ, ਆਪਾਂ ਵੇਟ ਕਰਦੇ ਆ ਤਾਂ ਫਿਰ ਇਹਨਾਂ ਨੂੰ ਵੀ ਵੇਟ ਹੁੰਦੀ ਹੈ ਨਾ। ਦੇਖੋ ਜਿੱਥੋਂ ਤੱਕ ਦੂਰ ਤੱਕ ਦੇਖੋ ਖੰਭੇ ਆ। ਲਓ ਜੀ, ਅੱਜ ਆਪਾਂ ਮੈਟ ਦੇਖਣ ਆਏ ਸੀਗੇ। ਫਿਰ ਉਹ ਕੀ ਕਹਿੰਦਾ, ਉੱਪਰ ਹੋਰ ਹੋ ਜਾਊਗਾ?
ਇਹਨੂੰ ਉੱਪਰ ਤੱਕ ਫਿਰ ਇਹ ਥੱਲੇ ਬਾਹਲਾ ਉੱਪਰ ਜਾਣਾ ਨਹੀਂਗਾ। ਸਹੀ ਹੈ ਇੱਥੇ ਤੱਕ।
ਇੰਨਾ ਸਾਈਜ਼ ਹੀ ਆਉਂਦਾ ਹੋਣਾ। ਲਓ ਜੀ, ਹੁਣ ਵਿਹਲੇ ਹੋਏ ਆ ਆਪਾਂ, ਚੱਲੇ ਆ ਘਰ ਨੂੰ। 5:30 ਤੋਂ ਉੱਪਰ ਟਾਈਮ ਹੋ ਗਿਆ ਹਨਾ। ਵੈਸੇ ਹੁਣ ਦਿਨ ਖੜਾ ਹੁੰਦਾਗਾ, ਅੱਗੇ 5 ਵਜੇ ਨੂੰ ਹਨੇਰਾ ਜਿਹਾ ਪੈਣ ਲੱਗ ਜਾਂਦਾ। ਧੁੱਪ ਨਿਕਲੀ ਸੀ, ਥੋੜਾ ਮੌਸਮ ਸੈੱਟ ਹੋ ਗਿਆ। ਥੋੜੇ ਜਿਹੇ ਕੰਮ ਕਰਾਏ ਅੱਜ ਆਪਾਂ। ਇੱਕ ਤਾਂ ਆਪਾਂ ਗੱਡੀ ਤੇ ਪਵਾਏ ਆ ਨਵੇਂ ਮੈਟ। ਹੋਰ ਕੀ ਕਰਾਇਆ ਜਨਾਬ ਜੀ? ਬਸ ਜਨਾਬ ਜੀ ਨੇ ਕਵਰ ਪਵਾਇਆ ਇੱਕ, ਬਸ ਛੋਟੇ ਮੋਟੇ ਕੰਮ ਜੇ ਸੀਗੇ, ਟਾਈਮ ਲੱਗਦੇ ਕਰ ਲਈਦੇ ਆ, ਕਦੇ ਕਦੇ ਕੱਢ ਲਈਦਾ ਟਾਈਮ।
ਸਟੀਅਰਿੰਗ ਕਵਰ ਪਾ ਲਿਆ।
ਰੱਬ ਸੁੱਖ ਰੱਖੇ, ਬਾਬਾ ਸੁੱਖ ਰੱਖੇ।
ਕਿਰਪਾ ਹੋ ਜਾਂਦੀ ਉਦੋਂ ਕਰਾ ਲਈਦੀ ਹੈ ਨਾ, ਜਦੋਂ ਇਸ਼ਾਰਾ ਕਰਦੇ ਬਾਬਾ ਜਾਓ ਪੁੱਤ ਜਾਓ,
ਹੋਰ ਚੱਲਦੀ ਰਹਿੰਦੀ ਹੈ। ਵੀ ਆਹ ਕੰਮ ਕਰਾਉਣ ਵਾਲਾ ਤੁਹਾਡਾ ਕਾਫੀ ਟਾਈਮ ਦੇ ਲੰਮ ਕੇ ਆਉਂਦੇ ਸੀਗੇ। ਉਹ ਪਹਿਲਾਂ ਤਾਂ ਸਹੀ ਸੀ, ਹੁਣ ਉਹ ਨਾ ਠੰਡ ਨਾਲ ਜ਼ਿਆਦਾ ਆਕੜ ਗਏ ਸੀਗੇ, ਉਹਦੇ ਕਰਕੇ ਉਹ ਟੁੱਟ ਗਏ ਮੈਟ, ਫਿਰ
ਫਿਰ ਉਹਨੂੰ ਵੀ ਪੁਰਾਣੇ ਵੀ ਬਹੁਤ ਸੀਗੇ।
ਗੰਦੇ ਜਿਹੇ ਲੱਗਦੇ ਸੀਗੇ। ਫਿਰ ਹੁਣ ਇੱਕ ਨਾ ਇੱਕ ਦਿਨ ਤਾਂ ਪਾਉਣੇ ਹੀ ਸੀਗੇ, ਤਾਂ ਫਿਰ ਆਪਾਂ ਉਹ ਅੱਜ ਕੰਡਾ ਕੱਢਤਾ ਹਨਾ। ਜਾ ਕੇ ਆ ਟੇਪ ਲਾਇਓ ਯਾਦ ਨਾਲ, ਇਹ ਗਿਰ ਜਾਂਦੀ ਹੈ।
ਇਹ ਵੀ ਇੱਥੇ ਲਵਾ ਲੈਂਦੇ ਇੱਧਰ।
ਇਹ ਕੋਈ ਸੈਲੋ ਟੇਪ ਹੋਊਗੀ। ਚਲੋ ਮਿਲਦੇ ਆ ਘਰੇ ਜਾ ਕੇ, ਜਵਾਕ ਬੈਠੇ ਹੋਣੇ ਸਾਡੇ ਟੀਵੀ ਤੇ।
ਲਓ ਜੀ, home sweet home, home sweet home. ਬੱਚਾ ਬੱਚੀ ਬਹਿ ਕੇ ਪੁੱਛੋ ਉਹਨਾਂ ਨੂੰ ਕਿਵੇਂ ਲੱਗਦੇ,
ਓਕੇ, ਸੈਬੂ ਕਹਿੰਦਾ ਮੈਂ ਤਾਂ ਪੈਰ ਵੀ ਨਹੀਂ ਲਾਉਣਾ, ਉਹਨੇ ਪੈਰ ਨਹੀਂ ਲਾਇਆ।
ਕਿਵੇਂ ਲੱਗਦੇ ਆ?
ਹਾਂ, ਵਾਹ,
ਹਾਂ,
ਕਿਵੇਂ ਲੱਗੇ,
ਇਹ ਵੀ ਨਵਾਂ, ਬਹੁਤ ਵਧੀਆ। ਹਾਂ ਵੀ ਨਵਾਂ ਹੈ। ਤਾਂ ਇੰਨਾ ਟਾਈਮ ਲੱਗ।
ਕਿਵੇਂ ਲੱਗੇ ਸੈਬੂ?
ਬਹੁਤ ਵਧੀਆ ਲੱਗੇ।
ਮੈਟ ਕਿਵੇਂ ਲੱਗੇ?
ਵਧੀਆ।
Thank you.
ਸੈਬੂ ਕਹਿੰਦਾ ਮੈਂ ਪੈਰ ਵੀ ਨਹੀਂ ਲਾਉਣਾ।
ਚਲੋ ਪਿੱਛੇ ਬਾਈ ਬਾ ਆ ਗਏ ਬਾਈ, ਜਲਦੀ ਜਾਂਦੇ, ਆ ਜਾਓ।
ਸੈਬੋ ਕਹਿੰਦਾ ਮੈਂ ਇਹਦੇ ਉੱਪਰ ਹੀ ਪੈ ਜਾ ਕਰੂੰਗਾ ਕਹਿੰਦਾ।
ਪਾਪਾ, ਮੈਂ ਪਾਈ ਜਾਵਾਂ?
ਹਾਂ, ਪੈਰ ਝਾੜ।
ਬੰਦ ਕਰ ਦੋ।
ਨਹੀਂ ਪੁੱਤ, ਹੁਣ ਸਾਫ਼ ਰੱਖਿਆ ਕਰੋ ਮੈਟ, ਠੀਕ ਹੈ?
ਮੈਂ ਤਾਂ ਪੈਰ ਵੀ ਨਹੀਂ ਲਾਇਆ।
ਚੰਗਾ, ਬਾਏ।
ਟੇਢਾ ਕਰਦੀ ਉਦੋਂ ਨਿਕਲ ਜਦੋਂ ਸਿੱਧਾ। ਸਵਾਰੀਆਂ ਚੇਂਜ ਹੋ ਗਈਆਂ, ਇੱਕ ਨੂੰ ਉਤਾਰਤਾ ਦੋਵਾਂ ਨੂੰ ਬਿਠਾ ਲਿਆ ਨਾ।
ਹਾਂ, ਐਂ ਚੱਲਦੇ ਕੰਮ ਸਾਡੇ। ਬਾਏ।
ਬਾਏ। अब ਮੈਂ ਵੀ ਲਾਈਟ ਪਵਾ ਜਾਊਂ। ਓਕੇ।
ਲਓ ਜੀ, ਦੇਖੋ ਸਟੀਅਰਿੰਗ ਕਵਰ।
ਵਾਓ।
ਸੋਹਣਾ ਲੱਗਦਾ। ਪਹਿਲਾਂ ਗੱਡੀ ਕਿਹੜੀ ਹੁੰਦੀ ਸੀ ਆਪਣੇ ਕੋਲੇ? ਆ ਜਾਂਦੀ, ਆ ਗੱਡੀ ਹੁੰਦੀ ਸੀ, ਉਹ ਗੱਡੀ ਤੋਂ ਆ ਗੱਡੀ ਤੇ ਆ ਗਈ।
ਹਾਂ। ਪਹਿਲਾਂ ਅਲਟੋ ਹੁੰਦੀ ਸੀਗੀ, ਫਿਰ
ਅਲਟੋ, ਜੈਨ ਹੁੰਦੀ ਸੀਗੀ, ਮਰੂਤੀ ਹੁੰਦੀ ਸੀ, ਜੈਨ ਹੁੰਦੀ ਸੀਗੀ, ਫਿਰ ਡਿਜ਼ਾਇਰ ਸੀਗੀ।
ਦੁਬਾਰਾ ਤੋਂ ਬੋਲਿਓ।
ਡਿਜ਼ਾਇਰ ਤੋਂ ਮਿਹਨਤਾਂ ਕਰਕੇ ਆ ਲੈ ਲਈ।
ਦੁਬਾਰਾ ਤੋਂ ਬੋਲਿਓ, ਸ਼ੁਰੂ ਤੋਂ।
ਜੈਨ, ਮਰੂਤੀ, ਜੈਨ, ਡਿਜ਼ਾਇਰ।
ਹਾਂ।
ਤੇ ਹੁਣ ਸਫਾਰੀ।
ਤੇ ਚਾਰ ਗੱਡੀਆਂ ਬਦਲੀਆਂ ਆਪਾਂ, ਤਿੰਨ ਗੱਡੀਆਂ ਬਦਲੀਆਂ ਆਪਾਂ।
ਹਾਂ।
ਹੁਣ ਆਪਾਂ ਚੌਥੀ
ਕਿਉਂ ਜੀ, ਕਿਉਂ ਜੀ, ਕਿਉਂ ਜੀ?
ਚੌਥੀ ਗੱਡੀ ਤੇ ਫਿਰਦੇ ਆ।
ਹਾਂ।
ਗਾਇਸ, ਆਪਾਂ ਅਕੈਡਮੀ ਤੋਂ ਆ ਗਏ ਸੀਗੇ, ਹੁਣ ਆਪਾਂ ਚੱਲੇ ਆ ਮੰਦਿਰ। ਮੰਦਿਰ ਚੱਲਦੇ ਆ। ਮੈਂ ਪਾਪਾ ਨੂੰ ਯਾਦ ਕਿਹਾ, ਪਾਪਾ ਚਲੋ ਮੰਦਿਰ ਚੱਲਦੇ ਆ ਅੱਜ ਫਿਰ। ਪਾਪਾ ਕਹਿੰਦੇ ਚਲੋ। ਓਕੇ ਗਾਇਸ, ਆਪਾਂ ਮੰਦਿਰ ਤਾਂ ਆ ਗਏ। ਮੇਰਾ ਨਾ ਸ਼ੋਲ ਉਹ ਹੋ ਗਿਆ। ਪਾਪਾ, ਇੱਕ ਮਿੰਟ, ਚਲੋ ਸਾਈਂ ਸਾਈਂ ਜੀ। ਫਿਰ ਅਸੀਂ ਮੱਥਾ ਟੇਕ ਲਈਏ, ਬਾਅਦ ਚ ਫਿਰ ਮਿਲਦੇ ਹਾਂ। ਓਕੇ।
ਚੱਲ।
ਅਕੈਡਮੀ ਤੋਂ ਆਇਆ, ਥੱਕ ਗਿਆ।
ਓਹੋ, ਆ ਦੇਖਿਓ ਗੁੰਨੂ ਅੱਜ ਕੀ ਕਰਕੇ ਆਈ।
ਮੇਰਾ ਸ਼ਾਰਟ ਹੈ, ਉਧਰ ਦੇਖੋ, ਮੇਰਾ ਸ਼ਾਰਟ ਹੋ ਜੀ।
ਉਹ ਲੱਤ ਤੋੜਤੀ, ਲੱਤ ਤੋੜਤੀ।
ਸਾਹਿਬ ਨਾ ਕ੍ਰਿਕਟ ਖੇਡੀ ਜਾਂਦਾ ਕਮਰੇ ਮੰਮੀ, ਇੱਧਰ ਆਓ, ਇੱਧਰ ਖੜ ਜਾਓ, ਮੈਂ ਉੱਧਰ ਮਾਰੂ।
ਗੁੰਨੂ ਤੋਂ ਕਮਲੀ ਹੋ ਗਈ ਤੁਹਾਨੂੰ। ਲੋ ਜੀ, ਸਾਡੀ ਮਾਤਾ ਰਾਣੀ ਨੇ ਰੋਟੀ ਲਈ ਖਾ। ਕਿਤੋਂ ਤੱਕ ਟਿੱਕਾ ਫਲਾ ਕੇ ਲਿਆਈ ਆ, ਮੰਦਰ ਗਈ ਸੀਗੀ। ਤੇ ਆਪਾਂ ਆ ਸੈਬੋ ਦੀ ਰੋਟੀ ਮੈਨੂੰ ਫੜਾ ਰੱਖੀ ਆ, ਜਨਾਬ ਜੀ ਨੇ ਖਾ ਲਈ।
ਤਾਂ ਗਿਆ ਇਹਨੇ।
ਸਾਰਿਆਂ ਨੂੰ ਦੇ ਰਹੇ ਆ ਗੁੜ। ਆ ਫੜ ਰੋਟੀ ਆਪਦੀ।
ਮੈਂ ਕੀ ਕਰਾਂ, ਮਿਰਚ ਲੱਗ ਰਿਹਾ ਵਾ।
ਰੋਟੀ ਫੜ, ਰੋਟੀ ਆਪਦੀ।
ਗੱਡੀ ਲੱਗ ਗਈ ਸੀ ਆਪਣੀ।
ਕੀ ਲੱਗ ਗਈ ਸੀ?
ਗੱਡੀ।
ਹਾਂ, ਅੱਜ ਪਾਪਾ ਨੇ ਗੱਡੀ ਲਾਤੀ ਸੀ ਅਬੂ ਅਲਟੋ ਦੇ ਵਿੱਚ। ਪਿਛਲਾ ਟਾਇਰ ਅਲਟੋ ਵਾਲੇ ਦਾ ਸਾਰਾ ਬੰਪਰ ਹੀ ਲੈ ਗਿਆ। ਭਰੇ ਪਏ ਆ। ਦੇਖੋ, ਮੈਂ ਕਹੀ ਤਾਂ ਜਾਨੀ ਆ।
ਕਿਵੇਂ?
ਬਸ ਸਫਾਰੀ ਨੇ ਖੜਕਾਤਾ। ਆ ਫੜ।
ਹਾਂ।
ਦੇਖੋ, ਰੋਟੀ ਨਹੀਂ ਫੜਦਾਗਾ। ਪਾਣੀ ਤੇ ਜਦੋਂ ਪਹਿਲਾਂ ਨਹੀਂ ਫੜ।
ਸਾਈਡ ਤੇ ਲਾਉਂਦੇ ਸੀ ਆਪਾਂ ਪਹਿਲਾਂ।
ਸਾਈਡ ਲਾਉਂਦੇ ਸੀਗੇ, ਉਹ ਥੋੜੀ ਜਿਹੀ ਟਾਇਰ ਨਾਲ ਲੱਗ ਗਈ, ਇੰਨੇ
ਇੱਕ ਦਿਨ
ਟਾਇਰ ਬਾਹਰ।
ਨਾਲ ਹੀ ਉਖੜ ਗਿਆ ਟਾਇਰ।
ਇੱਕ ਦਿਨ ਇੱਕ ਅਲਟੋ ਵਾਲਾ ਆਪਣੀ ਗੱਡੀ ਨੂੰ ਮਾਰਨਾ ਚਾਹੁੰਦਾ ਸੀਗਾ, ਉਹਦੀ ਗੱਡੀ ਵੀ ਸਾਰੀ ਬਰਬਾਦ ਹੋ ਗਈ।
ਆਪਣੇ ਟਾਇਰ ਬਾਹਰ ਨਹੀਂ ਹੋਊਗਾ ਨਾ।
ਬਚਤ ਰਹਿ ਗਈ। ਅੱਜ ਆਪਾਂ ਥੋੜਾ ਜਿਹਾ ਕਰਾਇਆ ਝੋਟੇ ਦਾ ਹਾਰ ਸ਼ਿੰਗਾਰ, ਹਨਾ?
ਕਿਹਦੀ, ਆਲਟੋ ਵਾਲੇ ਦੀ?
ਹੂੰ।
ਰਾਈਟ।
ਉਹਦਾ ਵਿਆਹ ਹੋ ਗਿਆ ਅੱਜ, ਝੋਟੇ ਦਾ ਵਿਆਹ ਹੋ ਗਿਆ। ਗਾਇਸ, ਰਾਣੀ ਦਾ ਵਿਆਹ ਹੋ ਗਿਆ।
ਕਦੇ ਰਾਣੀ ਬਣ ਜਾਂਦੀ, ਕਦੇ ਝੋਟਾ ਬਣ ਜਾਂਦਾ।
ਨਹੀਂ, ਝੋਟਾ ਉਹਦਾ ਨਾਂ ਹੈ, ਰਾਣੀ ਹੈ ਉਹ ਹੈ। ਰਾਣੀ, ਰਾਣੀ ਉਹਦਾ ਵੱਡਾ ਨਾਂ ਹੈ, ਝੋਟਾ ਉਹਦਾ ਛੋਟਾ ਨਹੀਂ ਝੋਟਾ।
ਰਾਣੀ ਝੋਟਾ ਤਾਂ ਉਹਦਾ ਨੇਮ ਬਚਪਨ ਦਾ ਹੈ। ਰਾਣੀ ਉਹ ਸਸੁਰ ਸਹੁਰੇ ਆਈ ਆ, ਕੀ ਕਹਿੰਦੇ ਹੁੰਦੇ ਆ, ਜਿਵੇਂ ਤੇਰੀ ਮਾਂ ਦਾ ਨਾਂ ਕੀ ਰੱਖਿਆ ਪਾਪਾ ਨੇ?
ਸੁਖਜੀਤ, ਸੌਰੀ, ਜਾਨ, ਨੀਤੂ।
ਪਾਪਾ ਕੀ ਕਹਿੰਦੇ ਮੰਮਾ ਨੂੰ?
ਜਾਨ।
ਜਾਨ।
ਹਾਂ, ਕੀ ਕਹਿੰਦੇ ਆ?
ਜਾਨ।
ਤੁਸੀਂ ਪਾਪਾ ਨੂੰ ਮੋਟਾ ਕਹਿੰਦੇ ਹੋ।
ਤਾਂ ਉਹ ਪਾਪਾ ਦੀ ਰਾਣੀ ਆ, ਉਹ ਵੀ ਦੋ ਦੋ ਰੱਖੀਆਂ ਹੋਈਆਂ ਨੇ।
ਅਸੀਂ ਦੇਖੋ ਹਸਬੰਡ ਵਾਈਫ ਕੰਮ ਕਰਾ ਕੇ ਲੈ ਕੇ ਗੱਡੀ ਦਾ ਕਰਾਉਂਦੇ ਇਕੱਠੇ ਹੀ ਆ ਸਾਰਾ ਕੁਛ।
ਝੋਟੇ ਦਾ ਥੋੜਾ ਜਿਹਾ ਕਰਾਇਆ ਅੱਜ ਹਾਰ ਸ਼ਿੰਗਾਰ, ਕਿਉਂਕਿ
ਨਹੀਂ,
ਉਹਦਾ ਵਿਆਹ ਹੋ ਗਿਆ ਅੱਜ।
ਆਪਾਂ ਅੱਜ ਵਿਆਹ ਕਰਾਤਾ। ਹਾਂ,
ਗੱਡੀ ਦਾ ਸਾਰਾ ਕੰਮ ਖਰਾਬ।
ਕੀ?
ਮਿਕਸ ਕਲਰ ਕਰਵਾਤਾ, ਕਿੰਨੀ ਗੰਦੀ ਲੱਗੀ ਸੀ।
ਮੰਮਾ, ਆਲਟੋ ਵਾਲਾ ਗੱਡੀ ਵਾਲਾ ਕੀ ਕਹਿੰਦਾ?
ਕੁਛ ਨਹੀਂ ਕਿਹਾ, ਸਿਆਣਾ ਸੀ ਵਿਚਾਰਾ।
ਕੀ ਕਹਿੰਦਾ?
ਇਹ ਮੰਮੀ ਜਾਂਦੀ ਦੇਖੋ।
ਮੈਂ ਨਾਲ ਸੀਗੀ, ਤਾਂ ਹੀ ਉਤਰ ਕੇ ਭੱਜ ਗਿਆ, ਨਹੀਂ ਤਾਂ ਬਸ।
ਬੋਲੋ।
ਕੁਛ ਨਹੀਂ ਕਿਹਾ ਉਹਨੇ ਵਿਚਾਰੇ ਨੇ, ਸਹੀ ਕਰਵਾਤਾ ਫਿਰ ਆਪਾਂ ਉਹਦਾ।
ਮੈਂ ਕਿਹਾ ਜੇ ਗਲਤੀ ਸੀ ਆਪਣੀ, ਫਿਰ ਆਪਾਂ ਥੋੜਾ ਲੜਨਾ ਸੀਗਾ।
ਥੋੜਾ ਜਿਹਾ ਕੰਮ ਸੀਗਾ, ਥੋੜਾ ਜਿਹਾ ਸੀ ਹੋਇਆ 200 ਰੁਪਏ ਦਾ ਉਹ ਬਸ ਥੋੜਾ ਜਿਹਾ ਵਿੱਚੋਂ ਬੰਪਰ ਨਿਕਲਿਆ ਹੀ ਸੀਗਾ ਲੌਕ ਚੋਂ, ਲੌਕ ਟੁੱਟ ਗਿਆ ਸੀ, ਫਿਰ ਆਪਾਂ ਸਹੀ ਕਰਵਾਤਾ।
200।
ਹੋਰ ਪੈਸੇ ਦੇਤੇ ਸੀ ਫਿਰ ਆਪਾਂ ਨੂੰ, ਉਹਨੇ ਕਰਵਾ ਲਿਆ।
ਪੈਸੇ ਦੇ ਦੇ ਆਪਾਂ।
ਆਪਾਂ ਥੋੜੀ ਉਹਦੇ ਨਾਲ ਲੜਨਾ ਸੀ ਕਿਉਂਕਿ ਗਲਤੀ ਆਪਣੀ ਸੀਗੀ ਨਾ, ਗਲਤੀ ਇਹਦੇ ਮੋਟੇ ਦੀ ਸੀਗੀ।
ਦੇਖੋ, ਪਾਪਾ ਨੂੰ ਤੁਸੀਂ ਮੋਟਾ ਬਣਾਉਂਦੇ ਹੋ, ਪਾਪਾ ਤੁਹਾਨੂੰ ਮੋਟੀ ਬਣਾਉਣਗੇ, ਮੋਟਾ ਮੋਟਾ।
ਮੈਂ ਥੋੜੀ ਮੋਟੀ ਆ।
ਦੇਖੋ, ਪਤਲਾ ਪਤਲੀ।
ਮੋਟਾ ਮੋਟੀ।
ਦੇਖੋ, ਮੋਟਾ ਮੋਟੀ, ਪਤਲਾ ਪਤਲੀ, ਸੁਕੜਾ ਸੁਕੜੀ।
ਯੈਸ, ਸੈਬੂ ਕੀ ਹੈ?
ਕਾਲਾ ਕਾਲੂ ਕਾਲੀ।
ਸੁਕੜੀ।
ਹੈ?
ਕਾਲਾ ਕਾਲੂ ਕਾਲੀ ਸਭ।
ਸੁਕੜਾ।
ਹਾਂ।
ਕਾਲਾ ਕਾਲੂ ਕਾਲੀ।
ਕੀ ਸੀਗਾ ਸੈਬੂ ਉਹ?
ਹੂੰ।
ਕੀ ਸੀਗਾ ਉਹ?
ਫੋਨ।
ਖਵਾਵਤ।
ਕੇਸੇ
ਕਿਹਦੇ?
ਮੈਂ ਸੁਣਾਵਾਂ? ਆਓ। ਕਾਲਾ ਕਾਲੂ ਕਾਲੀ। ਗਾਇਸ, ਐਵੇਂ
ਕਾਲਾ ਕਾਲੂ।
ਕਾਲਾ ਸਾਹਿਬ ਕਾਲਾ ਹੈ।
ਗੁੰਨੂ ਕਾਲੀ, ਗੁੰਨੂ ਕਾਲੀ, ਗੁੰਨੂ ਕਾਲੀ। ਸਭ ਕਰਦੇ ਗੁੰਨੂ ਕਾਲੀ, ਗੁੰਨੂ ਕਾਲੀ।
Same to back to lock you.
ਰੋਟੀ ਖਾ ਲਓ। ਰੋਟੀ ਨਹੀਂ ਖਾਧੀ ਇਹਨਾਂ ਨੇ। ਤੁਸੀਂ ਅਜੇ ਰੋਟੀ ਨਹੀਂ ਖਾਧੀ, ਤੁਹਾਡੇ ਪਾਪਾ ਨੇ ਬ੍ਰਸ਼ ਵੀ ਕਰ ਲਿਆ, ਦੰਦ ਚਿੱਟੇ ਕਰ ਲਏ, ਦੰਦ ਚਿੱਟੇ। ਪਿੱਛੇ, ਪਿੱਛੇ, ਪਿੱਛੇ।
ਗਾਇਸ, ਆਪਾਂ ਰੋਟੀ ਖਾ ਲਈ ਸੀਗੀ। ਪਾਪਾ, what are you doing?
Gas ਬੰਦ ਹੋ ਗਿਆ।
ਪਾਪਾ ਦੁੱਧ ਬਣਾ ਰਹੇ, ਦੇਖੋ ਗਾਇਸ, ਇਹ ਹੈਗਾ ਹਲਦੀ ਵਾਲਾ ਦੁੱਧ। ਹਲਦੀ ਵਾਲਾ ਦੁੱਧ ਬਣ ਰਿਹਾ, ਮੈਂ ਤਾਂ ਕਰਾ ਕੇ ਫਰਿੱਜ ਵਿੱਚ। ਗਾਇਸ ਦੇਖੋ। ਮੈਂ ਵੀ ਸੰਦੂਰ ਲਗਾਇਆ। Sahib, what are you doing? Guys, ਪਾਪਾ ਤੇ ਦੇਖੋ ਪਿੱਛੇ ਕੀ ਹੈ।
ਕੱਪੜੇ ਚੇਂਜ ਕਰਨੇ ਹੋ ਆਪਾਂ। ਹੋ ਗਈ ਡਰਾਇੰਗ ਸਟਾਰਟ ਤੇਰੀ? ਹਾਂ ਵੇ, ਡਰਾਇੰਗ ਸਟਾਰਟ ਕਰਤੀ? ਲਿਖਣ ਵਾਲਾ ਕੰਮ?
ਮੰਮਾ ਹੈ ਨਹੀਂ ਹਜੇ।
ਯਾਦ ਕਰਨ ਵਾਲਾ ਕੰਮ?
ਮੰਮਾ ਹੈ ਨਹੀਂ ਹਜੇ।
ਮੰਮਾ ਆ ਗਏ। ਚੱਲ ਚੱਲ ਚੱਲ, ਡਾ ਦੇ।
ਪਾਪਾ, ਦਾਦੀ ਬੁਲਾ ਰਹੇ। ਗੁੱਡ ਨਾਈਟ ਸਾਰਿਆਂ ਨੂੰ। ਅੱਜ ਦਾ Vlog ਇੱਥੇ ਹੀ ਕਰਦੇ ਆਪਾਂ ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਨਵੇਂ Vlog 'ਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। Bye bye.
Bell icon ਤੇ ਕਲਿੱਕ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। Okay, bye bye, good night. ਕੱਲ ਮਿਲਾਂਗੇ ਇੱਕ ਹੋਰ ਨਵੇਂ Vlog।
ਅੱਜ ਦੀ ਨਾ ਫਿਕਰ ਇੱਕ ਕੱਲ ਦੀ ਨੀ, ਗੱਲਬਾਤ ਰੱਬ ਨਾਲ ਸਿੱਧੀ ਸਾਡੀ ਚੱਲਦੀ ਨੀ, ਆਪੇ ਲਵੇ।